ਤੁਹਾਨੂੰ ਸਾਰਿਆਂ ਨੂੰ ਪਤਾ ਹੀ ਆ ਕਿ ਪਿਛਲੇ ਕੁਝ ਸਮੇਂ ਤੋਂ ਬਰਨਾਲਾ ਜ਼ਿਲ੍ਹੇ ਦੇ ਵਿੱਚ, ਖਾਸ ਕਰ ਦਿਹਾਤੀ ਏਰੀਆ ਦੇ ਵਿੱਚ, ਜੋ ਮੋਟਰਾਂ ਤੋਂ ਕੇਬਲ ਤਾਰਾਂ ਚੋਰੀ ਹੋਣ ਦੀਆਂ ਘਟਨਾਵਾਂ ਕਾਫੀ ਜ਼ਿਆਦਾ ਵੱਧ ਗਈਆਂ ਸੀ। ਇਸ ਮੁੱਦੇ ਬਾਰੇ ਪ੍ਰੈਸ ਵੱਲੋਂ ਵੀ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ 'ਚ ਲਿਆਂਦਾ ਗਿਆ ਸੀ, ਜੋ ਆਮ ਪਬਲਿਕ ਵੱਲੋਂ ਵੀ ਵੱਖ-ਵੱਖ ਸਮੇਂ ਤੇ ਜੋ ਸਾਡੇ ਸੀਨੀਅਰ ਅਫਸਰਾਂ ਦੇ ਧਿਆਨ ਵਿੱਚ ਲਿਆਂਦਾ ਗਿਆ ਸੀ। ਸੋ ਇਹ ਵੱਧ ਰਹੀਆਂ ਘਟਨਾਵਾਂ ਦਾ ਇੱਕ ਸੀਰੀਅਸ ਨੋਟਿਸ ਲੈਂਦੇ ਹੋਏ ਸਾਡੇ ਮਾਣਯੋਗ ਐਸਐਸਪੀ ਬਰਨਾਲਾ ਸ਼੍ਰੀ ਸੰਦੀਪ ਕੁਮਾਰ ਮਲਿਕ ਜੀ ਨੇ ਵੱਖ-ਵੱਖ ਥਾਣਿਆਂ ਦੀਆਂ ਟੀਮਾਂ ਬਣਾਈਆਂ, ਜਿਹਦੇ ਵਿੱਚ ਐਸਪੀਡੀ ਸਾਹਿਬ ਸ਼੍ਰੀ ਸੰਦੀਪ ਸਿੰਘ ਮੰਡ ਜੀ ਦੀ ਅਗਵਾਈ ਹੇਠ ਜੋ ਟੀਮਾਂ ਬਣਾਈਆਂ ਗਈਆਂ ਸੀ, ਉਹਨਾਂ ਨੂੰ ਸਫਲਤਾ ਹਾਸਲ ਹੋਈ ਹੈ। ਸਾਡੇ ਜ਼ਿਲ੍ਹਾ ਬਰਨਾਲਾ ਦੇ ਇੰਚਾਰਜ ਸੀਆਈਏ ਇੰਸਪੈਕਟਰ ਬਲਜੀਤ ਸਿੰਘ, ਥਾਣਾ ਟੱਲੇਵਾਲ ਦੇ ਮੁੱਖ ਅਫਸਰ ਇੰਸਪੈਕਟਰ ਨਿਰਮਲ ਸਿੰਘ ਤੇ ਥਾਣਾ ਠੁੱਲੀਵਾਲ ਦੇ ਐਸਐਚਓ ਸਹਾਇਕ ਸਬ ਇੰਸਪੈਕਟਰ ਸ਼ਰੀਫ ਖਾਨ, ਇਹਨਾਂ ਨੇ ਇੱਕ ਜੁਆਇੰਟ ਐਫਰਟ ਕਰਦੇ ਹੋਏ ਜਿਹੜੀ ਆ ਇੱਕ ਗਰੋਹ ਦਾ ਪਰਦਾਫਾਸ਼ ਕੀਤਾ, ਜਿਹੜਾ ਕਿ ਵੱਡੇ ਲੈਵਲ ਦੇ ਉੱਤੇ ਮੋਟਰ ਤਾਰਾਂ ਦੀਆਂ ਕੇਬਲਾਂ ਚੋਰੀ ਕਰਦਾ ਸੀ। ਇਹਦੇ ਵਿੱਚ ਕਾਰਵਾਈ ਕਰਦਿਆਂ ਹੋਇਆਂ ਦੋ ਮੁਕੱਦਮੇ ਦਰਜ ਕੀਤੇ ਗਏ ਨੇ, ਜਿਹਦੇ ਵਿੱਚ ਪਹਿਲਾ ਮੁਕੱਦਮਾ ਨੰਬਰ 54/24 ਥਾਣਾ ਠੁੱਲੀਵਾਲ ਦਰਜ ਕੀਤਾ ਗਿਆ ਤੇ ਤਿੰਨ ਦੋਸ਼ੀਆਂ ਨੂੰ ਇਹਦੇ ਵਿੱਚ ਗ੍ਰਿਫਤਾਰ ਕੀਤਾ ਗਿਆ, ਸੰਦੀਪ ਸਿੰਘ ਤੇ ਸੁਖਵਿੰਦਰ ਸਿੰਘ ਵਾਸੀ ਈਨਾ ਬਾਜਵਾ ਤੇ ਲਵਪ੍ਰੀਤ ਸਿੰਘ ਵਾਸੀ ਸੇਖਾ। ਇਹ ਤਿੰਨਾਂ ਦੋਸ਼ੀਆਂ ਪਾਸੋਂ ਇੱਕ ਮੋਟਰਸਾਈਕਲ ਤੇ ਕੇਬਲ ਮੋਟਰਾਂ ਤੋਂ ਚੋਰੀ ਕੀਤੀ ਹੋਈ ਕੇਬਲ ਤਾਰਾਂ ਦੇ ਪੰਜ ਟੋਟੇ, ਜਿਨ੍ਹਾਂ ਦੀ ਕੁੱਲ ਲੰਬਾਈ ਕਰੀਬ 47 ਫੁੱਟ ਬਣਦੀ ਆ, ਇਹ ਬਰਾਮਦਗੀ ਹੋਈ ਆ। ਇਸੇ ਤਰ੍ਹਾਂ ਸਾਡੇ ਮੁੱਖ ਅਫਸਰ ਥਾਣਾ ਟੱਲੇਵਾਲ ਵੱਲੋਂ ਮੁਕੱਦਮਾ ਨੰਬਰ 38/24 ਅਧੀਨ ਧਾਰਾ 303 ਬੀਐਨਐਸ ਦਰਜ ਕੀਤਾ ਗਿਆ। ਇਸ ਮੁਕੱਦਮੇ ਵਿੱਚ ਕੁੱਲ ਪੰਜ ਦੋਸ਼ੀ ਨੇ ਜੀ, ਹਰਜੀਤ ਸਿੰਘ, ਜਤਿੰਦਰ ਸਿੰਘ, ਹੈਪੀ ਸਿੰਘ, ਸੰਦੀਪ ਸਿੰਘ ਤੇ ਬਲਜਿੰਦਰ ਸਿੰਘ। ਇਹ ਪੰਜ ਦੋਸ਼ੀਆਂ ਤੋਂ ਜੋ ਬਰਾਮਦਗੀ ਹੈ, ਇਹਨਾਂ ਨੇ ਜਿਹੜਾ ਕੇਬਲ ਤਾਰ ਆ ਉਹਨੂੰ ਜਲਾ ਕੇ ਜੋ ਤਾਂਬਾ ਹੁੰਦਾ ਹੈ, ਉਹ ਜਲਿਆ ਹੋਇਆ ਤਾਂਬਾ ਬਰਾਮਦ ਕੀਤਾ ਗਿਆ ਕਰੀਬ 15 ਕਿਲੋ ਤੇ ਇੱਕ ਮੋਟਰਸਾਈਕਲ ਤੇ ਇੱਕ ਮੋਟਰਸਾਈਕਲ ਰੇਹੜਾ, ਜਿਹੜਾ ਕਿ ਇਹ ਚੋਰੀ ਦੇ ਸਮਾਨ ਨੂੰ ਇੱਧਰ ਉੱਧਰ ਕਰਨ ਲਈ ਵਰਤਦੇ ਸੀਗੇ, ਉਹ ਸਾਰੀ ਬਰਾਮਦਗੀ ਕਰਕੇ ਜਿਹੜਾ ਇਹਨਾਂ ਦੇ ਵੱਲੋਂ ਇਹ ਮੁਕੱਦਮਾ ਦਰਜ ਕੀਤਾ ਗਿਆ। ਸਾਰੇ ਦੋਸ਼ੀਆਂ ਦਾ ਜਿਹੜਾ 2 ਦਿਨ ਦਾ ਪੁਲਿਸ ਰਿਮਾਂਡ ਲਿਆ ਗਿਆ ਸੀਗਾ, ਉਹ ਡਿਟੇਲਡ ਪੁੱਛਗਿੱਛ ਕੀਤੀ ਗਈ ਹੈ। ਸੋ ਪੂਰੇ ਬਰਨਾਲੇ ਜ਼ਿਲ੍ਹੇ ਦੀਆਂ ਕਰੀਬ 50 ਤੋਂ ਉੱਤੇ ਜੋ ਵਾਰਦਾਤਾਂ ਜੋ ਵੱਖ-ਵੱਖ ਥਾਣਿਆਂ ਦੇ ਵਿੱਚ ਦਰਜ ਕੰਪਲੇਂਟਸ ਰਿਸੀਵ ਹੋਈਆਂ ਸੀ, ਇਹਨਾਂ ਨੇ ਵੱਖ-ਵੱਖ ਪਿੰਡਾਂ ਤੋਂ ਚੋਰੀਆਂ ਕੀਤੀਆਂ ਸੀ ਥੋੜ੍ਹੀਆਂ ਥੋੜ੍ਹੀਆਂ, ਉਹ ਵੱਡੇ ਲੈਵਲ ਦੇ ਉੱਤੇ ਟਰੇਸ ਕੀਤੀਆਂ ਗਈਆਂ ਨੇ ਤੇ ਅੱਜ ਇਹ ਸਾਰੇ ਦੋਸ਼ੀਆਂ ਨੂੰ ਰਿਮਾਂਡ ਖਤਮ ਹੋਣ ਤੋਂ ਬਾਅਦ ਜੁਡੀਸ਼ੀਅਲ ਕਸਟਡੀ ਦੇ ਵਿੱਚ ਭੇਜਿਆ ਜਾ ਰਿਹਾ।
ਸਰ, ਪਹਿਲਾਂ ਕਿੱਥੇ ਵੇਚਦੇ ਰਹੇ ਜੀ ਇਹ ਤਾਰਾਂ?
ਇਹਦੇ ਬਾਰੇ ਜਿਹੜਾ ਸਾਡੇ ਵੱਲੋਂ ਗੰਭੀਰਤਾ ਦੇ ਨਾਲ ਜਿਹੜੀ ਹੈ ਪੁੱਛਗਿੱਛ ਕੀਤੀ ਗਈ ਆ। ਕੁਛ ਇਹਨਾਂ ਸਾਨੂੰ ਲੀਡਸ ਮਿਲੀਆਂ ਨੇ ਜਿੱਥੇ ਇਹ ਜਿਹੜਾ ਤਾਂਬਾ ਸੀ, ਉਹਨਾਂ ਨੂੰ ਕੇਬਲ ਤਾਰਾਂ ਨੂੰ ਜਲਾ ਕੇ ਉਹਦਾ ਤਾਂਬਾ ਐਕਸਟਰੈਕਟ ਕਰਕੇ ਉਹ ਤਾਂਬਾ ਅੱਗੇ ਵੇਚਦੇ ਸੀ। ਉਹ ਜਿਹੜੇ ਸਾਨੂੰ ਨਾਮ ਸਾਹਮਣੇ ਆਏ ਨੇ, ਉਹਨਾਂ ਦੇ ਬਾਰੇ ਤਫਤੀਸ਼ ਜਾਰੀ ਆ। ਉਹਨਾਂ ਨੂੰ ਵੀ ਜਲਦੀ ਗ੍ਰਿਫਤਾਰ ਕਰਕੇ ਜਿਹੜਾ ਸਲਾਖਾਂ ਪਿੱਛੇ ਭੇਜਿਆ ਜਾਏਗਾ।
ਇਹਨਾਂ ਦੇ ਪਹਿਲਾਂ ਵੀ ਕੋਈ ਮਾਮਲੇ ਦਰਜ?
ਹਾਂਜੀ, ਜਿਹੜੇ ਆਪਣੇ ਦੋਸ਼ੀ ਜਿਹੜੇ ਸੰਦੀਪ ਸਿੰਘ ਤੇ ਸੁਖਵਿੰਦਰ ਸਿੰਘ ਨੇ, ਵਾਸੀ ਈਨਾ ਬਾਜਵਾ, ਇਹਨਾਂ ਦੇ ਉੱਤੇ ਮੁਕੱਦਮਾ ਨੰਬਰ 12/22 ਅਧੀਨ ਧਾਰਾ 457, 380 ਥਾਣਾ ਸ਼ੇਰਪੁਰ ਦਰਜ ਹੈ ਜੀ।
ਸਰ, ਟੋਟਲ ਕਿੰਨੇ ਜਿਹੜੇ ਗ੍ਰਿਫਤਾਰ?
ਇਹ ਟੋਟਲ 9, 8 ਦੋਸ਼ੀ ਨੇ ਜੀ। ਦੋ ਮੋਟਰਸਾਈਕਲ ਬਰਾਮਦ ਨੇ, ਇੱਕ ਮੋਟਰਸਾਈਕਲ ਰੇਹੜੀ ਬਰਾਮਦ ਹੈ, ਕੇਬਲ ਤਾਰ 47 ਫੁੱਟ ਬਰਾਮਦਗੀ ਆ ਤੇ 15 ਕਿਲੋ ਜਲਿਆ ਹੋਇਆ ਤਾਂਬਾ ਬਰਾਮਦ ਹੈ ਜੀ।
ਸਰ, ਇਹ ਕਿੰਨੀ ਕੁ ਦੇਰ ਤੋਂ ਸਰਗਰਮ ਸੀ ਔਰ ਕਿੰਨੀ ਕੁ ਕੰਪਲੇਂਟ ਸੀ ਇਹਨਾਂ ਦੇ ਖਿਲਾਫ ਜਿਹੜੀਆਂ ਤੁਹਾਡੇ ਕੋਲ ਦਰਜ ਹੋਈਆਂ?
ਇਹ ਕਰੀਬ ਪਿਛਲੇ ਜਦੋਂ ਤੋਂ ਆਪਾਂ ਕਹਿ ਸਕਦੇ ਹਾਂ ਕਿ ਕਰੀਬ ਡੇਢ ਦੋ ਮਹੀਨੇ ਤੋਂ, ਜਦੋਂ ਤੋਂ ਬਰਸਾਤਾਂ ਦਾ ਮੌਸਮ ਸਟਾਰਟ ਹੋਇਆ, ਜੋ ਹੁਣ ਆਪਾਂ ਖੇਤਾਂ ਦੇ ਵਿੱਚ ਵੀ ਜੀਰੀ ਹੁੰਦੀ ਆ, ਮੱਕੀਆਂ ਦਾ ਕਰਕੇ ਜਿਹੜਾ ਇਹੋ ਜਿਹੇ ਲੋਕਾਂ ਵਾਸਤੇ ਵਾਰਦਾਤਾਂ ਅੰਜਾਮ ਕਰਨਾ, ਲੁਕ ਛਿਪ ਕੇ ਕਰਨਾ ਥੋੜ੍ਹਾ ਸੌਖਾ ਹੋ ਜਾਂਦਾ, ਖੇਤਾਂ ਵਿੱਚ ਮੱਕੀ ਜ਼ਿਆਦਾ ਹੋ ਗਈ ਹੈ, ਤੋ ਇਸ ਕਰਕੇ ਉਦੋਂ ਤੋਂ ਇਹ ਸਰਗਰਮ ਸੀਗੇ। ਅਤੇ ਕਰੀਬ ਪੂਰੇ ਜ਼ਿਲ੍ਹੇ ਦੀਆਂ ਜੇ ਆਪਾਂ ਲਾਈਏ 50 ਤੋਂ ਉੱਤੇ ਵੱਖ-ਵੱਖ ਛੋਟੀਆਂ-ਛੋਟੀਆਂ ਕਰਕੇ ਜਾਂ ਕੁਛ ਜਗ੍ਹਾ 'ਤੇ ਕੰਪਲੇਂਟਸ ਕੀਤੀ ਗਈ ਸੀ, ਕੁਛ ਜਗ੍ਹਾ 'ਤੇ ਸਾਨੂੰ ਜੋ ਇਹਨੇ ਮੰਨੇ ਨੇ, ਇਹਨਾਂ ਨੇ ਚੋਰੀ ਕੀਤੀ ਸੀ, ਉਹ ਕਿਸਾਨਾਂ ਵੱਲੋਂ ਕੰਪਲੇਂਟ ਨਹੀਂ ਵੀ ਕੀਤੀ ਗਈ ਸੀ, ਉਹ ਸਾਰੀਆਂ ਵਾਰਦਾਤਾਂ ਜਿਹੜੀਆਂ ਨੇ ਟਰੇਸ ਕੀਤੀਆਂ ਗਈਆਂ ਨੇ ਜੀ।
ਕਿਹੜੇ ਅਧੀਨ ਦੇ ਧਾਰਾਵਾਂ ਦੇ ਤਹਿਤ ਜਿਹੜੇ ਮਾਮਲੇ ਦਰਜ?
ਜੀ, ਜਿਹੜਾ ਹੈਗਾ ਆ ਥਾਣਾ ਠੁੱਲੀਵਾਲ ਵਿੱਚ ਮੁਕੱਦਮਾ ਨੰਬਰ 54, 303 ਤੇ 317 BNS ਤੇ ਥਾਣਾ ਟੱਲੇਵਾਲ ਦੇ ਵਿੱਚ 303 BNS ਦੇ ਧਾਰਾ, ਜਿਹੜੇ ਨਵੇਂ ਕ੍ਰਿਮੀਨਲ ਲਾਅ ਆਏ ਨੇ ਭਾਰਤੀ ਨਿਆਂ ਸੰਹਿਤਾ ਦੇ ਵਿੱਚ ਮੁਕੱਦਮਾ ਦਰਜ ਕੀਤਾ ਗਿਆ ਜੀ।
ਲੱਗਦਾ ਸਰ, ਕੋਈ ਜਾਂਚ ਦੇ ਵਿੱਚ ਅੱਗੇ ਖੁਲਾਸਾ ਹੋ ਸਕਦਾ, ਕੋਈ ਵੱਡਾ ਗੈਂਗ ਵੀ ਇਹਨਾਂ ਸ਼ਾਮਲ ਹੈ?
ਹਾਂਜੀ, ਅੱਗੇ ਜਿਹੜਾ ਆਪਾਂ ਇਹਨਾਂ ਦੇ ਸਾਰੇ ਲਿੰਕ ਲੱਭ ਰਹੇ ਹਾਂ, ਜਿਹੜੇ ਸਾਡੇ ਨਾਲ ਲੱਗਦੇ ਹੋਰ ਜ਼ਿਲ੍ਹੇ ਨੇ ਉਹਨਾਂ ਦੇ ਨਾਲ ਵੀ ਤਾਲਮੇਲ ਕੀਤੇ ਜਾ ਰਹੇ ਨੇ ਤੇ ਸੋ that ਕੋਈ ਇਹਨਾਂ ਨੇ ਇੱਧਰ ਉੱਧਰ ਵੀ ਕੋਈ ਵਾਰਦਾਤ ਕੀਤੀਆਂ ਨੇ, ਉਹਨਾਂ ਦੇ ਵੀ ਟਰੇਸ ਹੋ ਸਕੇ। ਜੋ ਇਹਨਾਂ ਦੇ ਹੋਰ ਸਾਥੀ ਨੇ ਜੋ ਬਾਹਰ ਐਕਟਿਵ ਹੋ ਸਕਦੇ ਨੇ, ਉਹਨਾਂ ਤੱਕ ਵੀ ਆਪਾਂ ਉਹਨਾਂ ਨੂੰ ਵੀ ਫੜਾਂਗੇ ਤੇ ਜਿੱਥੇ ਇਹ ਚੋਰੀ ਕੀਤਾ ਹੋਇਆ ਤਾਂਬਾ ਜਾਂ ਕੇਬਲ ਵੇਚਦੇ ਨੇ, ਉਹਨਾਂ ਦੇ ਵੀ ਕੁਛ ਨਾਮ ਸਾਡੇ ਕੋਲ ਸਾਹਮਣੇ ਆਏ ਨੇ, ਉਹਨਾਂ ਨੂੰ ਵੀ ਅਸੀਂ ਅੱਗੇ ਉਹਨਾਂ ਦੀ ਦਬਿਸ਼ ਕੀਤੀ ਜਾਏਗੀ।
ਇਹ ਇਹਨਾਂ 'ਚ ਕੋਈ ਨਸ਼ੇੜੀ ਵੀ ਹੈ ਜੀ, ਜਿਹੜੇ ਨਸ਼ੇ ਵੀ ਕਰਦੇ?
ਇਹ ਹੁਣ ਜਦੋਂ ਆਪਾਂ ਮੈਡੀਕਲ ਕੀਤਾ ਹੈ ਜੀ, ਇਹਨਾਂ ਦੇ ਕੁਛ ਦਾ ਡੋਪ ਟੈਸਟ ਆਇਆ ਹੈਗਾ, ਉਹ ਅਸੀਂ ਵੈਰੀਫਾਈ ਕਰ ਰਹੇ ਹਾਂ ਤੇ ਜੋ ਬਣਦੀ ਕਾਰਵਾਈ ਅੱਗੇ ਜੇਲ੍ਹ ਡਿਪਾਰਟਮੈਂਟ ਹੁਣ ਜੁਡੀਸ਼ੀਅਲ ਕਸਟਡੀ 'ਚ ਨੇ, ਜਿਹੜੇ ਕੋਈ ਇਹਨਾਂ 'ਚ ਨਸ਼ੇੜੀ ਨੇ ਉਹਨਾਂ ਦਾ ਉਹ ਉੱਥੇ ਡੀ ਐਡਿਕਸ਼ਨ ਦਾ ਫੈਸਿਲਿਟੀ ਉਹਨਾਂ ਨੂੰ ਸਟਾਰਟ ਕਰਨਗੇ ਜੀ।
ਜਿਸ ਤਰ੍ਹਾਂ ਡਿਪਟੀ।